ਵਾਹਿਗੁਰੂ ਜੀ ਕੀ ਫਤਿਹ। ਆਵਾਜ਼ ਨਹੀਂ ਆਈ ਫਤਿਹ ਦੀ, ਦੁਬਾਰਾ ਫੇਰ ਸਾਰੇ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਹੁਤ ਖੁਸ਼ੀ ਦਾ ਮੌਕਾ ਹੈ ਜਿਹੜੇ ਕਿ ਸੱਤ ਸਮੁੰਦਰੋਂ ਪਾਰ ਆਪਾਂ, ਕਿਉਂਕਿ ਵੈਸੇ ਤਾਂ ਸਾਰੀ ਧਰਤੀ ਤੇ ਵਸਣ ਵਾਲਾ ਮਨੁੱਖ ਹਰ ਇੱਕ ਪਿਆਰਾ ਹੁੰਦਾ ਹੈ, ਕਿਉਂਕਿ ਸਰਬੱਤ ਦਾ ਭਲਾ ਜਿਹੜਾ ਹੈ, ਪਰ ਫਿਰ ਵੀ ਜਦੋਂ ਆਪਣੇ ਕੋਈ ਨੇੜੇ ਦੇ ਆਪਾਂ ਨੂੰ ਦੋਸਤ ਮਿੱਤਰ ਸੰਬੰਧੀ ਜਦੋਂ ਮਿਲਦੇ ਨੇ, ਬੜੀ ਖੁਸ਼ੀ ਹੁੰਦੀ ਹੈ। ਕਿਉਂਕਿ ਮੈਂ ਵੇਖ ਰਿਹਾ ਸੀਗਾ ਜਿੰਨੇ ਪੁਰਾਣੇ ਸਾਡੇ ਸੀਨੀਅਰ ਬੈਠੇ ਨੇ, ਉਹ ਸਾਰੇ ਆਪਸ ਵਿੱਚ ਗੱਲਾਂ ਕਰ ਰਹੇ ਨੇ, ਇੱਕ ਦੂਜੇ ਨਾਲ ਮੇਲ ਜੋਲ ਕਰ ਰਹੇ ਨੇ ਔਰ ਜਾਣ ਪਛਾਣ ਵੀ ਕੱਢ ਰਹੇ ਨੇ। ਪਰ ਮੈਂ ਇਹ ਚੀਜ਼ ਦੇਖੀ ਵੀ ਨਵੀਂ ਪੀੜ੍ਹੀ 'ਚ ਬਹੁਤ ਘੱਟ ਆ ਰਹੀ ਹੈ ਜਾਣ ਪਛਾਣ ਇੱਕ ਦੂਜੇ ਨਾਲ ਕੱਢਣੀ। ਮੈਂ ਵੇਖ ਰਿਹਾ, ਕਿਉਂਕਿ ਮੈਂ ਪਹਿਲਾਂ ਆਪਣਾ ਪਰਿਚੈ ਕਰਵਾ ਦਿਆਂ। ਮੇਰਾ ਨਾਮ ਅਵਤਾਰ ਸਿੰਘ ਹੈ ਔਰ ਸੰਗਰੂਰ ਤੋਂ ਪੰਜ ਕਿਲੋਮੀਟਰ ਦੇ ਅੰਦਰ ਅੰਦਰ ਮੇਰਾ ਪਿੰਡ ਹੈ, ਇਤਿਹਾਸਕ ਪਿੰਡ। ਲਾਓ ਹਿਸਾਬ ਵੀ ਕਿਹੜਾ ਹੋਊ ਇਤਿਹਾਸਕ ਪਿੰਡ?
ਬਡਰੁੱਖਾਂ।
ਬਡਰੁੱਖਾਂ, ਡੀਪੀ ਖੜੇ ਨੇ। ਤੇ ਪਿੰਡ ਬਡਰੁੱਖਾਂ ਦੁਨੀਆ ਦੇ ਨਕਸ਼ੇ ਤੇ, ਕਿਉਂਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਜਨਮ ਭੂਮੀ ਹੈ। ਕਿਉਂਕਿ ਆਪਾਂ ਵੇਖਦੇ ਹਾਂ ਜੇ ਬੱਸ ਦੇ ਵਿੱਚ ਫਰਜ਼ ਕਰੋ ਦੋ ਨਵੇਂ ਯੰਗ ਸਟੂਡੈਂਟ ਜਾ ਰਹੇ ਨੇ ਜਾਂ ਯੰਗ, ਉਹ ਇੱਕ ਦੂਜੇ ਨਾਲ ਬੋਲਦੇ ਨਹੀਂ, ਬੈਠੇ ਰਹਿਣਗੇ ਚੁੱਪ ਜਾਂ ਮੋਬਾਈਲ ਤੇ ਲੱਗੇ ਰਹਿਣਗੇ। ਪਰ ਜੇ ਕਿਤੇ ਸਿਆਣੇ ਬੰਦੇ ਬੈਠੇ ਹੋਣ ਬੱਸ ਦੀ ਸੀਟ ਤੇ, ਉਹ ਇੱਕ ਦੂਜੇ ਨਾਲ ਜਾਣ ਪਛਾਣ ਕੱਢ ਲੈਂਦੇ ਨੇ ਜਾਂਦੇ ਜਾਂਦੇ, ਸੰਗਰੂਰੋਂ ਚੱਲ ਕੇ ਭਵਾਨੀਗੜ੍ਹ ਤੱਕ ਹੀ ਕੱਢ ਲੈਣਗੇ। ਉਹ ਪੁਰਾਣੇ, ਮੈਨੂੰ ਇੱਕ ਗੱਲ ਯਾਦ ਆ ਗਈ, ਕਹਿੰਦੇ ਪੁਰਾਣੇ ਸਮੇਂ ਜਦੋਂ ਗੱਡਿਆਂ ਤੇ ਕਪਾਹਾਂ ਵੇਚਣ ਜਾਂਦੇ ਹੁੰਦੇ ਜ਼ਿਮੀਂਦਾਰ, ਉਹ ਗੱਡੇ ਜਾ ਰਹੇ ਨੇ ਲਾਈਨਾਂ 'ਚ ਕਪਾਹ ਵੇਚਣ ਜਾ ਰਹੇ ਨੇ। ਉਹ ਪਹਿਲੇ ਗੱਡੇ ਵਾਲੇ ਨੇ ਸੋਚਿਆ ਵੀ ਅੱਗੇ ਜਾਣ ਪਛਾਣ ਤਾਂ ਆਪਣਾ ਹੈ ਨਹੀਂ, ਵੀ ਗੱਲਬਾਤ ਵੀ ਕਰਨੀ ਹੈ, ਵੀ ਕਿਵੇਂ ਕਰੀਏ, ਵੀ ਕੋਈ ਜਾਣ ਪਛਾਣ ਨਾ ਕੋਈ ਰਿਸ਼ਤੇਦਾਰੀ ਹੈ। ਉਹਨੇ ਸੋਚਿਆ, ਕਹਿੰਦਾ ਵੀ ਫਲਾਣਾ ਸਿਆਂ, ਕਹਿੰਦਾ ਹਾਂ ਬਈ, ਕਹਿੰਦਾ ਤੇਰਾ ਗੱਡਾ ਹੈ ਜਿਹੜਾ, ਇਹ ਕਿਹੜੀ ਲੱਕੜ ਦਾ ਬਣਿਆ ਹੋਇਆ ਹੈ? ਕਹਿੰਦਾ ਵੀ ਮੇਰੇ ਵਾਲਾ ਗੱਡਾ ਕਹਿੰਦਾ ਟਾਹਲੀ ਦਾ ਬਣਿਆ ਹੋਇਆ ਹੈ। ਕਹਿੰਦਾ ਫਿਰ ਮੇਰੇ ਵਾਲਾ ਵੀ ਟਾਹਲੀ ਦਾ ਬਣਿਆ ਹੋਇਆ। ਕਹਿੰਦਾ ਫਿਰ ਆਪਾਂ ਗੱਡਾ ਸਾਢੂ। ਉਹ ਜਿੱਥੇ ਜਾ ਰਹੇ ਸੀ ਗੱਡਾ ਸਾਢੂ ਬਣ ਗਏ, ਰਿਸ਼ਤੇਦਾਰੀ ਕੱਢ ਲਈ। ਉਹ ਜਾ ਕੇ ਹੰਸਾਰ ਤੱਕ ਗੱਲਾਂ ਕਰਦੇ ਗਏ ਹੈ ਜੀ। ਤੇ।